ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੁਰਮੁਖ ਪਿਆਰੇ ਦਾ ਫੋਨ ਆਇਆ ਸੀ, ਬਚਨ ਬਿਲਾਸ ਹੁੰਦੇ ਸੀਗੇ ਤੇ ਆਖਣ ਲੱਗੇ, ਜੀ ਗੁਰਮੁਖੋ, ਸਾਨੂੰ ਪਰਮਾਤਮਾ ਅੱਗੇ ਜਾਂ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ? ਹਾਂ, ਪਦਾਰਥਾਂ ਵਾਸਤੇ ਅਰਦਾਸ ਕਰਨੀ ਚਾਹੀਦੀ ਆ, ਕਿਉਂਕਿ ਮਹਾਰਾਜ ਨੇ ਵੀ ਅਰਦਾਸ ਰੂਪ ਦੇ ਵਿੱਚ ਮਹਾਰਾਜ ਨੇ ਅਕਾਲ ਪੁਰਖ ਨੂੰ ਆਖਿਆ ਹੈ ਨਾ ਕਿ ਮਾਨ ਮੰਗੂ ਤਾਨ ਮੰਗੂ ਧਨ ਲਖਮੀ ਸੁੱਤ ਦੇਹ। ਦੇਹ ਮਤਲਬ ਦੇਹ ਸਰੀਰ, ਤੇ ਮੈਨੂੰ ਤੰਦਰੁਸਤ ਸਰੀਰ ਚਾਹੀਦਾ ਆ, ਮਾਨ ਤਾਨ ਵੀ ਚਾਹੀਦਾ ਆ, ਇੱਜ਼ਤ ਆਬਰੂ ਵੀ ਚਾਹੀਦੀ ਆ ਦੁਨੀਆ ਦੇ ਵਿੱਚ, ਤੇ ਦੁਨੀਆ ਦੇ ਵਿੱਚ ਰਹਿਣ ਵਾਸਤੇ ਧਨ ਪਦਾਰਥ ਵੀ ਚਾਹੀਦੇ ਆ, ਕਿਉਂਕਿ ਦੌਲਤ ਗੁਜਰਾਨ, ਔਰਤ ਈਮਾਨ ਤੇ ਪੁੱਤਰ ਨਿਸ਼ਾਨ। ਸਾ ਮਹਾਰਾਜ ਨੇ ਹਰ ਚੀਜ਼ ਵਾ ਨਾ ਜਿਹੜੀ ਉਹ ਜਾਬਤੇ ਵਿੱਚ ਰਹਿ ਕੇ ਸਾਨੂੰ ਮੰਗਣ ਵਾਸਤੇ, ਅਰਦਾਸ ਕਰਨ ਵਾਸਤੇ ਕਿਹਾ। ਨਾਲ ਕੰਡੀਸ਼ਨ ਮਹਾਰਾਜ ਨੇ ਜ਼ਰੂਰ ਲਾਈ ਆ ਹਰ ਥਾਂ 'ਤੇ। ਜੇ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਸਤੇ ਵੀ ਸਾਨੂੰ ਕਿਹਾ ਨਾ, ਇੰਨਾ ਜ਼ੋਰ ਦਿੰਦੇ ਆ ਵੀ ਸਾਥ ਸਾਥ ਸਿਮਰੋ ਗੋਬਿੰਦ, ਜਾਂ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰਿ ਹਰਿ ਗਾਈਐ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਇੰਨਾ ਜ਼ੋਰ ਦਿੱਤਾ ਵੀ ਵਾਹਿਗੁਰੂ ਦਾ ਸਿਫਤ ਸਲਾਹ ਕਰੋ, ਉਹਦਾ ਨਾਮ ਜਪੋ। ਪਰ ਨਾਲ ਕੰਡੀਸ਼ਨ ਉੱਥੇ ਵੀ ਲਾਤੀ ਮਹਾਰਾਜ ਨੇ, ਆਖਣ ਲੱਗੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਕਿੱਦਾਂ? ਸਾਵਧਾਨ ਇਕਾਗਰ ਚੀਤ। ਵੀ ਸਾਵਧਾਨ ਮਤਲਬ ਵੀ ਸਰੀਰਕ ਢਲਿਆਈ ਨਾ ਹੋਵੇ, ਸਰੀਰ ਨੂੰ ਉਬਾਸੀਆਂ ਨਿੰਦਰਾ ਦੇ ਕਿਤੇ ਇੱਦਾਂ ਦੇ ਜਿਹੜਾ ਤਾਮਸੀ ਗੁਣ ਵਾ ਉਹਦਾ ਪ੍ਰਭਾਵ ਨਾ ਹੋਵੇ, ਉਹਦੇ ਅਧੀਨ ਹੋ ਕੇ ਨਾ ਤੁਸੀਂ ਬੈਠੋ। ਜਿਸ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਆ ਨਾ, ਫੁਰਨੇ ਰੋਕ ਕੇ ਸਰੀਰ ਨੂੰ ਸੈੱਟ ਕਰਕੇ ਇਕਾਗਰ ਚੀਤ ਮਤਲਬ ਮਨ ਵਿੱਚ ਖਿਆਲ ਨਾ ਆਉਂਦੇ ਹੋਣ, ਚਿੱਤ ਵੀ ਇਕਾਗਰ ਹੋਵੇ ਤੇ ਮਨ ਤੇ ਤਨ ਦੋਨੇ ਹੀ ਜਾਬਤੇ ਵਿੱਚ ਹੋਣੇ ਚਾਹੀਦੇ ਆ। ਇਹ ਨਹੀਂ ਵੀ ਮਨ 'ਚ ਫੁਰਨੇ ਚੱਲੀ ਜਾਂਦੇ ਤਾਂ ਤੁਸੀਂ ਭਜਨ ਬੰਦਗੀ ਕਰੀ ਜਾਂਦੇ ਆ ਤਾਂ ਮਨ ਤੁਰਿਆ ਫਿਰਦਾ ਇੱਧਰ ਉੱਧਰ। ਜਿਵੇਂ ਜਪਜੀ ਸਾਹਿਬ ਜਾਂ ਕੋਈ ਆਦਮੀ ਜਾਂ ਅਸੀਂ ਦੇਖਾ ਦੇਖੀ ਬਾਣੀ ਪੜ੍ਹਨ ਲੱਗਦੇ ਹਾਂ, ਜਪਜੀ ਸਾਹਿਬ ਸ਼ੁਰੂ ਕਰੋ ਤਾਂ ਮੂਲ ਮੰਤਰ ਮਸੀਂ ਪੂਰਾ ਹੁੰਦਾ ਆ, ਤੇ ਫਿਰ ਵਿੱਚ ਇੱਕ ਅੱਧੀ ਵਾਰੀ ਵਿੱਚ ਜਾ ਕੇ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤਾ ਉਤਰ ਦਿਖੇ, ਇੱਥੇ ਕੁ ਜਾ ਕੇ ਇੱਕ ਵਾਰੀ ਫੇਰ ਸੁਣਦਾ ਆ, ਤੇ ਦੂ ਫੇਰ ਲਾਸਟ 'ਤੇ ਜਾ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੋਣ ਲੱਗਦਾ ਨਾ, ਉਸ ਵੇਲੇ ਪਤਾ ਲੱਗਦਾ ਵੀ ਪਾਠ ਤਾਂ ਪੂਰਾ ਹੋ ਗਿਆ। ਫੇਰ ਬੰਦਾ ਸੋਚਦਾ ਵੀ ਇਹ ਪਾਠ ਕਿਸ ਲਈ ਹੋ ਗਿਆ, ਜਾਣੀ ਤੂੰ ਉੱਥੇ ਨਹੀਂ ਸੀਗਾ, ਉਹ ਤਾਂ ਪਾਠ ਦਾ ਸੁਣਾਉਣਾ ਤਾਂ ਮਨ ਨੂੰ ਸੀਗਾ, ਤੇ ਮਨ ਨੇ ਤਾਂ ਹਾਜ਼ਰ ਹੋ ਕੇ ਸੁਣਿਆ ਹੀ ਨਹੀਂ, ਮਨ ਨੇ ਤਾਂ ਸੁਣਿਆ ਹੀ ਨਹੀਂ। ਉਹ ਬਸ ਉਹ ਸੁਣਾਉਣਾ ਮਨ ਨੂੰ ਸੀਗਾ ਤੇ ਅਸੀਂ ਉਹ ਐਕਟੀਵਿਟੀ ਕਰਦੇ ਰਹੇ, ਕਰਦਾ ਤਨ ਰਿਹਾ, ਬਿਮਾਰ ਮਨ ਵਾ ਤੇ ਦਵਾਈ ਤਨ ਨੂੰ ਕਰਦੇ ਰਹੇ। ਸੋ ਮਹਾਰਾਜ ਬੇਨਤੀ ਸਾਨੂੰ ਕਰਨੀ, ਅਰਦਾਸ ਕਰਨੀ ਚਾਹੀਦੀ। ਮਹਾਰਾਜ ਨੇ ਸਾਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ। ਮਹਾਰਾਜ ਬਚਨ ਕਰਦੇ ਆ, ਜੀਅ ਕੀ ਬਿਰਥਾ ਹੋਏ ਤੂੰ ਗੁਰ ਪੈ ਅਰਦਾਸ ਕਰ। ਜੋ ਤੇਰਾ ਦਿਲ ਚਾਹੁੰਦਾ ਤੂੰ ਗੁਰੂ ਅੱਗੇ ਅਰਦਾਸ ਕਰ, ਦੁੱਖ ਵਾਸਤੇ, ਸੁੱਖ ਵਾਸਤੇ, ਪਦਾਰਥਾਂ ਵਾਸਤੇ, ਹਰ ਕਿਸੇ ਚੀਜ਼ ਵਾਸਤੇ ਵੀ ਤੂੰ ਅਰਦਾਸ ਕਰ ਕਰ ਸਕਦਾ। ਗੁਰੂ ਦੇ ਅੱਗੇ ਕਰਨੀ, ਅਸੀਂ ਗੁਰੂ ਤੋਂ ਮੰਗਣਾ, ਹੋਰ ਕਿਹਦੇ ਤੋਂ ਮੰਗਣਾ ਅਸੀਂ? ਅਸੀਂ ਹੋਰ ਕਿਹਦੇ ਤੋਂ ਮੰਗਣਾ? ਗੁਰੂ ਨੂੰ ਛੱਡ ਕੇ ਤਾਂ ਮੈਂ ਹੋਰ ਕਿਸੇ ਤੋਂ ਮੰਗਣਾ ਹੀ ਨਹੀਂ। ਤੋ ਇਸ ਕਰਕੇ ਮ ਸਾਨੂੰ ਅਰਦਾਸ ਕਰਨ ਨੂੰ ਕਿਹਾ ਵੀ ਜੀਅ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਨਾਲ ਅਗਲੀ ਤੁਕ ਦੇ ਵਿੱਚ ਕੰਡੀਸ਼ਨ ਲਾਤੀ, ਅਰਦਾਸ ਕਰਨੀ ਕਿੱਦਾਂ ਆ? ਛੋਡ ਸਿਆਣਪ ਸਗਲ ਮਨ ਤਨ ਅਰਪ ਧਰ।
ਸ- ਤੇਰੀਆਂ ਜਿਹੜੀਆਂ ਆਪਣੀਆਂ, ਜਦੋਂ ਵੀ ਮਨੁੱਖ ਮੰਗਦਾ ਨਾ, ਆਪਣੀ ਸਿਆਣਪ ਨੂੰ ਵਰਤ ਕੇ ਮੰਗਦਾ, ਕਿਉਂਕਿ ਜਿਹੜੀ ਸਿਆਣਪ ਵਰਤ ਕੇ ਮੰਗੂਗਾ ਉਹਦੇ ਵਿੱਚ ਅਸੀਂ ਮਾਇਆ ਹੀ ਮੰਗਣੀ ਆ, ਦੂਸਰਿਆਂ ਦੇ ਦੁੱਖ ਮੰਗਾਂਗੇ ਤੇ ਆਪਣੇ ਵਾਸਤੇ ਸੁੱਖ ਮੰਗਾਂਗੇ। ਕਦੇ ਵੀ ਸਰਬੱਤ ਦਾ ਭਲਾ ਨਹੀਂ ਮੰਗਦੇ। ਉਹ ਉੱਪਰੋਂ ਉੱਪਰੋਂ ਜਿਹੜੇ ਭਾਈ ਸਾਹਿਬ ਕਹਿੰਦੇ ਆ ਵੀ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਨਾਂ ਨਾਲ ਬੋਲਦੇ ਜ਼ਰੂਰ ਆ, ਪਰ ਕਦੇ ਦਿਲੋਂ ਨਹੀਂ ਅਸੀਂ ਸਰਬੱਤ ਦਾ ਭਲਾ ਮੰਗਿਆ। ਜੇ ਜਦੋਂ ਸਰਬੱਤ ਦਾ ਭਲਾ ਨਹੀਂ ਮੰਗਦੇ ਤਾਂ ਉਹਦਾ ਮਤਲਬ ਅਸੀਂ ਸਿਰਫ ਆਪਣੇ ਵਾਸਤੇ, ਅਸੀਂ ਸਵਾਰਥ ਸਵਾਰਥ ਅਧੀਨ ਹੋ ਕੇ ਮੰਗਦੇ ਹਾਂ ਜਿਹੜੀ ਵੀ ਅਰਦਾਸ ਕਰਦੇ ਹਾਂ, ਤਦੇ ਅਰਦਾਸ ਪੂਰੀ ਨਹੀਂ ਹੁੰਦੀ। ਤੇ ਜਿਨ੍ਹਾਂ ਦੀ ਪੂਰੀ ਹੁੰਦੀ ਨਾ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਵਾਹਿਗੁਰੂ। ਜਿਹੜੀ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਦਾ ਭਾਵ ਹੈ ਕਿ ਉਹ ਜਿਹੜਾ ਜਨ ਬਣ ਜਾਂਦਾ ਨਾ, ਸੇਵਕ ਕਹਿ ਲਓ, ਜਨ ਕਹਿ ਲਓ, ਗੁਰਸਿੱਖ ਕਹਿ ਲਓ, ਸੰਤ ਕਹਿ ਲਓ, ਉਹ ਜਿੰਨੇ ਵੀ ਉੱਚੇ ਰੁਤਬੇ ਰੱਖੇ ਆ ਗੁਰਬਾਣੀ ਦੇ ਵਿੱਚ, ਉਹ ਸਾਰੇ ਭਾਵ ਅਰਥ ਇੱਕੋ ਹੀ ਆ ਵੀ ਜਿਹੜਾ ਗੁਰੂ ਵੱਲ ਨੂੰ ਮੁੱਖ ਹੋ ਗਿਆ, ਜਿਹਦਾ ਜਿਹਦਾ ਗੁਰੂ ਨਾਲ ਇੱਕਮਿਕ ਹੋ ਗਿਆ, ਜਿਹਨੇ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ 'ਚ ਧਾਰਨ ਕਰ ਲਿਆ, ਉਹ ਜਨ ਬਣ ਜਾਂਦਾ, ਉਹ ਸੇਵਕ ਬਣ ਜਾਂਦਾ, ਗੁਰਸਿੱਖ ਬਣ ਜਾਂਦਾ। ਤਾਂ ਫਿਰ ਉਹਦੀ ਅਰਦਾਸ ਨਹੀਂ ਬਿਰਥੀ ਜਾਂਦੀ। ਕਿਉਂ? ਕਿਉਂਕਿ ਉਹਨੂੰ ਫਿਰ ਸਾਰਾ ਪਰਿਵਾਰ ਹੀ, ਸਾਰਾ ਸੰਸਾਰ ਹੀ ਆਪਣਾ ਪਰਿਵਾਰ ਦਿਸਣ ਲੱਗ ਪੈਂਦਾ। ਉਹ ਫਿਰ ਕਹਿੰਦਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰਾ ਉਬਰੇ ਤਿੱਤੇ ਲਿਓ ਉਬਾਰ। ਹੇ ਵਾਹਿਗੁਰੂ, ਵੀ ਤੂੰ ਆ ਸਾਰੇ ਸੰਸਾਰ ਨੂੰ ਰੱਖ ਲੈ। ਰੱਖਣ ਤੋਂ ਮਤਲਬ ਵੀ ਮੌਤ ਤੋਂ ਨਹੀਂ, ਕਿਉਂਕਿ ਮੌਤ ਤੋਂ ਤਾਂ ਉਹ ਮੌਤ ਤਾਂ ਉਹਨੇ ਆਪ ਨਿਯਤ ਕੀਤੀ ਹੋਈ ਆ, ਮਰਨ ਤੋਂ ਤਾਂ ਉਹ ਰੱਖ ਹੀ ਨਹੀਂ ਸਕਦਾ, ਕਿਉਂਕਿ ਮੌਤ ਤਾਂ ਉਹਨੇ ਆਪ ਹੀ ਮਰਨ ਲਿਖਾਏ ਮੰਡਲ ਮੈਂ ਆਏ, ਪਹਿਲਾਂ ਮੌਤ ਲਿਖਾਈ ਆ ਤਾਂ ਫੇਰ ਇਸ ਮਰਤ ਮ੍ਰਿਤੂ ਲੋਕ ਦੇ ਵਿੱਚ ਆਏ। ਇਹਦਾ ਨਾਂ ਹੀ ਮ੍ਰਿਤੂ ਲੋਕ ਆ, ਜਿੱਥੇ ਸਾਰਿਆਂ ਨੇ ਮਰਨਾ, ਜਿਹੜੀ ਚੀਜ਼ ਆਉਣੀ ਉਹਨੇ ਮਰਨਾ ਹੀ ਆ, ਜਿਹਦਾ ਨਾਂ ਹੀ ਮਰਨ ਲੋਕ ਆ, ਜਿੱਥੇ ਮਰਨ ਵਾਸਤੇ ਹੀ ਆਉਂਦੇ ਆ, ਉੱਥੇ ਕਿੱਦਾਂ ਕੋਈ ਕਹਿ ਸਕਦਾ ਵੀ ਤੂੰ ਨਹੀਂ ਮਰਨਾ ਜਾਂ ਮੈਂ ਨਹੀਂ ਮਰਨਾ। ਮਹਾਰਾਜ ਕਹਿੰਦੇ ਰਾਣਾ ਰੰਗ ਨਾ ਕੋ ਰਹੇ, ਰਾਣਾ ਰੰਕ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਕੋਈ ਰਾਜਾ ਰਾਣਾ, ਕੋਈ ਗਰੀਬ ਅਮੀਰ, ਕੋਈ ਨਹੀਂ ਇੱਥੇ ਰਹਿਣ ਵਾਲਾ ਹੈਗਾ ਆ। ਤੇ ਮਹਾਰਾਜ ਕਹਿੰਦੇ ਕੋਈ ਕਿਸੇ ਨੂੰ ਧੀਰਜ ਵੀ ਨਹੀਂ ਦੇ ਸਕਦਾ ਵੀ ਮੈਂ ਕਿਸੇ ਨੂੰ ਹੌਸਲਾ ਦੇਈ ਜਾਵਾਂ ਵੀ ਗੁਰਮੁਖਾ ਚੱਲ ਕੋਈ ਨਹੀਂ, ਤੂੰ ਨਹੀਂ ਮਰਨਾ, ਤੂੰ ਟਿਕਿਆ ਰਹਿਣਾ ਆ। ਹੌਸਲਾ ਤਾਂ ਤਾਂ ਦੇਵਾਂ ਜੇ ਮੈਂ ਆਪ ਨਾ ਆਪ ਨਾ ਮਰਨ ਵਾਲੀ ਲਾਈਨ 'ਚ ਹੋਵਾਂ। ਮੈਂ ਤਾਂ ਆਪ ਮਰਨ ਦੀ ਲਾਈਨ 'ਚ ਹਾਂ, ਤਾਂ ਮੈਂ ਕਿਸੇ ਨੂੰ ਕਿੱਦਾਂ ਕਹਿ ਸਕਦਾ ਵੀ ਤੂੰ ਨਹੀਂ ਮਰਨਾ। ਸੋ ਹਾਂ, ਇਹ ਆ ਵੀ ਅੱਜ ਕੱਲ੍ਹ ਦੇ ਵਿੱਚ ਜਿਸ ਵੇਲੇ ਨੰਬਰ ਚਿਰੀ ਜਿਨਕੀ ਧੁਰੋਂ ਪਾਟੀ ਤਿਨਾ ਮਰਨਾ ਭਾਈ, ਜਿਨ੍ਹਾਂ ਦਾ ਧੁਰੋਂ ਪਰਦਾ ਫਟ ਪਾਟ ਗਿਆ ਨਾ, ਅਸੀਂ ਮਰਨ ਲਿਖਾਏ ਮੰਡਲ ਮੈਂ ਆਏ, ਅਸੀਂ ਮੌਤ ਲਿਖਾ ਕੇ ਆਏ ਆ। ਪਰ ਮਹਾਰਾਜ ਕਹਿੰਦੇ ਵੀ ਜੀਅ ਕੀ ਬਿਰਥਾ ਹੋਏ ਤੋ ਗੁਰ ਪੈ ਅਰਦਾਸ ਕਰ, ਪਰ ਛਾਡ ਸਿਆਣਪ ਸਗਲ ਮਨ ਤਨ ਅਰਪ ਧਰ। ਆਪਣਾ ਮਨ ਤੇ ਤਨ ਆ ਜਿਹੜਾ ਇਹ ਗੁਰੂ ਦੇ ਹਵਾਲੇ ਕਰਦੇ ਪਹਿਲਾਂ, ਫੇਰ ਅਰਦਾਸ ਕਰ। ਹੁਣ ਮਨ ਅਰਪਣ ਕਰਨਾ ਮਤਲਬ ਵੀ ਮਨ ਦੀ ਮੱਤ ਚਤੁਰਾਈਆਂ ਛੱਡ ਦੇਣੀਆਂ, ਤੇ ਜਿਹੜਾ ਤਨ ਆ, ਤਨ ਅਰਪਣ ਕਰਨ ਤੋਂ ਮਤਲਬ ਵੀ ਸਾਧ ਸੰਗਤ ਦੀ ਗੁਰੂ ਦੀ ਸੇਵਾ ਵਿੱਚ ਲੱਗ ਜਾਣਾ। ਇਹ ਇਹਨੂੰ ਤਤਪਰ ਰੱਖਣਾ ਹਰ ਵਕਤ ਗੁਰੂ ਦੇ ਉਪਦੇਸ਼ ਨੂੰ ਮੰਨਣ ਵਾਸਤੇ, ਗੁਰੂ ਦੇ ਹੁਕਮ ਵਜਾਉਣ ਵਾਸਤੇ, ਉਹਦੀ ਗੁਰੂ ਦੇ ਹੁਕਮ ਦੀ ਤਾਮੀਲ ਕਰਨ ਵਾਸਤੇ ਤਨ ਨੂੰ ਹਰ ਵਕਤ ਤਤਪਰ ਰੱਖਣਾ, ਜਰਾ ਢਲਿਆਈ ਨਾ ਹੋਵੇ। ਇਹ ਆ ਵੀ ਗੁਰੂ ਨੂੰ ਤਨ ਅਰਪਣ ਕਰ ਦਿੱਤਾ। ਤੇ ਮਨ ਹਰ ਵਕਤ ਸੁਚੇਤ ਰਹੇ, ਵਿਕਾਰਾਂ ਵੱਲ ਦੇ ਪਾਸਿਓਂ ਸੁਚੇਤ ਰੱਖਣਾ ਆਪਣੇ ਮਨ ਨੂੰ, ਗੁਰੂ ਦੀ ਗੁਰਬਾਣੀ ਦੇ ਅਨੁਸਾਰ ਆਪਣਾ ਜੀਵਨ ਬਣਾਉਣਾ, ਇਹ ਮਨ ਅਰਪਣ ਕਰਨਾ ਹੈ। ਮਹਾਰਾਜ ਕਹਿੰਦੇ ਮਨ ਤੇ ਤਨ ਦੋਨੇ ਹੀ ਅਰਪਣ ਕਰਦੇ ਗੁਰੂ ਦੇ, ਫੇਰ ਗੁਰੂ ਦੇ ਅੱਗੇ ਅਰਦਾਸ ਕਰ ਜੋ ਤੇਰੇ ਮਨ ਚਾਹੁੰਦਾ ਆ। ਤਾਂ ਫੇਰ ਤੁਸੀਂ ਹਿਸਾਬ ਲਾ ਲਵੋ ਵੀ ਜਿੱਲੇ ਅਸੀਂ ਮਨ ਤੇ ਤਨ ਗੁਰੂ ਦੇ ਅਰਪਣ ਕਰ ਦਿੱਤਾ ਨਾ, ਫਿਰ ਅਰਦਾਸ ਹੀ ਨਹੀਂ ਰਹਿਣੀ, ਫਿਰ ਅਰਦਾਸ ਹੀ ਨਹੀਂ ਰਹਿਣੀ। ਸਾਨੂੰ ਅਰਦਾਸ ਕਰਨ ਨੂੰ ਬਚਣਾ ਹੀ ਕੱਖ ਨਹੀਂ। ਹੁਣ ਬਚਿਆ ਤਾਂ ਅਰਦਾਸ ਕਰਨ ਨੂੰ ਤਾਂ ਆ, ਅਰਦਾਸਾਂ ਤਾਂ ਕਰਕੇ ਐਡੀਆਂ ਲੰਮੀਆਂ ਹੁੰਦੀਆਂ ਜਾਂ ਅਰਦਾਸਾਂ ਦੀ ਇੰਨੀ ਕਰਨ ਦੀ ਭਰਮਾਰ ਵਾ, ਕਿਉਂਕਿ ਹਾਲੇ ਮਨ ਤੇ ਤਨ ਗੁਰੂ ਨੂੰ ਅਰਪਣ ਨਹੀਂ ਕੀਤਾ। ਅਜੇ ਇਹਦੇ 'ਚ ਮੇਰ ਤੇਰ ਵਾ, ਅਜੇ ਅਜੇ ਮੇਰ ਤੇਰ ਵਾ। ਜੇ ਅਰਪਣ ਕਰ ਵੀ ਦਿੱਤਾ ਨਾ ਗੱਲੀ ਗੱਲੀ ਵੀ ਮੈਂ ਮੇਰਾ ਮੁਝ ਮੈਂ ਕਿਛ ਨਹੀਂ ਸਾ, ਜੋ ਕਿਛ ਹੈ ਸੋ ਤੇਰਾ, ਪਰ ਨਾਲ ਮਨ ਵਿੱਚ ਇਹ ਹੁੰਦਾ ਆ ਵੀ ਕਬਜ਼ਾ ਮੇਰਾ, ਕਬਜ਼ਾ ਨਹੀਂ ਛੱਡਿਆ ਹੈ, ਉੱਦਾਂ ਵਾਹਿਗੁਰੂ ਤੇਰਾ ਹੀ ਆ ਸਭ ਕੁਝ। ਸੋ ਜੀਅ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਨਾਲ ਕਹਿਤਾ ਛਾਡ ਸਿਆਣਪ ਸਗਲ ਮਨ ਤਨ ਅਰਪ ਧਰ। ਮਹਾਰਾਜ ਵੀ ਮਨ ਤੇ ਤਨ ਅਰਪਣ ਕਰਕੇ ਕਿਉਂ ਅਰਦਾਸ, ਫਿਰ ਫਿਰ ਉਹ ਅਸੀਂ ਆਪਣੀਆਂ ਚਤੁਰਾਈਆਂ ਛੱਡ ਕੇ ਕਿਉਂ ਅਰਦਾਸ ਕਰੀਏ? ਤਾਂ ਮਹਾਰਾਜ ਆਖਣ ਲੱਗੇ ਇੱਕ ਹੋਰ ਬਚਨ ਵਿੱਚ ਕਹਿੰਦੇ ਕਹਿੰਦੇ ਜੋ ਮੰਗੇ ਤੋ ਮੰਗੈ ਬੀਆ। ਮੈਂ ਤਾਂ ਕਰਕੇ ਤੈਨੂੰ ਕਹਿਣਾ, ਮਹਾਰਾਜ ਕਹਿੰਦੇ ਵੀ ਤੂੰ ਆਪਣੇ ਚਤੁਰਾਈਆਂ ਛੱਡ ਕੇ ਅਰਦਾਸ ਕਰ। ਜਿੱਲੇ ਤੂੰ ਚਤੁਰਾਈਆਂ ਦੇ ਅਧੀਨ ਅਰਦਾਸ ਕਰਦਾ ਨਾ, ਦੁਨਿਆਵੀ ਪੱਖ ਤੋਂ ਅਰਦਾਸ ਕਰਦਾ ਆ, ਜਿੱਲੇ ਆਪਣੇ ਆਪ ਨੂੰ ਸੰਸਾਰ ਨਾਲ ਜੋੜ ਕੇ ਅਰਦਾਸ ਕਰਦਾ ਆ, ਕਿਉਂਕਿ ਅਰਦਾਸ ਕਰਨ ਨੂੰ ਨਿਰੰਕਾਰ ਨਾਲ ਜੋੜ ਕੇ ਅਰਦਾਸ ਕਰਨ ਨੂੰ ਕਹਿੰਦੇ ਵੀ ਆਪਣੇ ਆਪ ਨੂੰ ਨਿਰੰਕਾਰ ਨਾਲ ਜੋੜ ਕੇ ਅਰਦਾਸ ਕਰ। ਪਰ ਜਦੋਂ ਅਸੀਂ ਅਰਦਾਸ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਸੰਸਾਰ ਨਾਲ ਜੋੜ ਕੇ ਅਰਦਾਸ ਕਰਦੇ ਹਾਂ। ਜੇ ਸੰਸਾਰ ਨਾਲ ਜੁੜ ਕੇ ਅਰਦਾਸ ਕਰਦੇ ਹਾਂ ਤਾਂ ਸੰਸਾਰਕ ਪਦਾਰਥ ਮੰਗਾਂਗੇ, ਮਾਇਆ ਹੀ ਮੰਗਾਂਗੇ, ਦੁਨਿਆਵੀ ਭੌਤਿਕ ਸੁੱਖ ਹੀ ਮੰਗਾਂਗੇ। ਹਾਲਾਂ ਜਿਹੜੇ ਅਸਲ ਦੇ ਵਿੱਚ ਜਿਹੜੇ ਦੁੱਖ ਆ, ਜਿਹੜੇ ਭੌਤਿਕ ਆ ਨਾ, ਇਹ ਦੁੱਖ ਆ, ਕਿਉਂਕਿ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਜਦੋਂ ਨਿਰੰਕਾਰ ਨਾਲ ਜੁੜ ਕੇ ਮੰਗਾਂਗੇ ਤਾਂ ਫੇਰ ਨਾਮਦਾਨ ਮੰਗਾਂਗੇ, ਫਿਰ ਉਹਦੀ ਸਿਫਤ ਸਲਾਹ ਮੰਗਾਂਗੇ ਜਿਹਦੇ ਵਿੱਚ ਸਦਾ ਹੀ ਸੁੱਖ ਆ। ਜੇ ਲੋੜ ਹੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰਾਂ ਬਤਾਈ, ਊਹਾਂ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰ ਗ੍ਰਾਮ। ਸੋ ਮਹਾਰਾਜ ਕਹਿੰਦੇ ਗੁਰਮੁਖਾ ਤੂੰ ਜਦੋਂ ਵੀ ਚਤੁਰਾ ਆਪਣੇ ਮਨ ਦੇ ਅਧੀਨ ਹੋ ਕੇ ਸੰਸ ਆਪਣੀ ਮੱਤ ਦੀਆਂ ਚਤੁਰਾਈਆਂ ਨੂੰ ਵਰਤ ਕੇ ਸੰਸਾਰਕ ਪੱਖ ਤੋਂ ਅਰਦਾਸ ਕਰਦਾ ਆ ਨਾ, ਤਾਂ ਤੂੰ ਜਦੋਂ ਵੀ ਕਰਦਾ ਮਾਇਆ ਹੀ ਮੰਗਦਾ। ਜੋ ਮੰਗੈ ਤੋ ਮੰਗੈ ਬੀਆ, ਬੀਆ ਮਤਲਬ ਦੂਜਾ। ਦੂਜਾ ਕੀ ਆ? ਅਰਦਾ ਆਪਾਂ ਪੜ੍ਹਦੇ ਨਾ ਆਸਾ ਕੀ ਵਾਰ ਦੇ ਵਿੱਚ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ ਦੂਈ, ਦੂਜਾ ਦੂਈ ਕੁਦਰਤ ਸਾਜੀਐ ਕਰ ਆਸਣ ਡਿੱਠੋ ਜਾਏ। ਦੂਈ ਕੀ ਆ? ਕੁਦਰਤ। ਕੁਦਰਤ ਕੀ ਆ? ਮਾਇਆ। ਜਦੋਂ ਵੀ ਮੰਗਦਾ ਮਨੁੱਖ ਉਹ ਕੁਦਰਤ ਨੂੰ ਭਾਵ ਆ ਭੌਤਿਕ ਭੌਤਿਕ ਜੋ ਕੁਝ ਸਾਡੇ ਸਾਹਮਣੇ ਆਸ-ਪਾਸ ਦਿਸਦਾ ਆ ਨਾ, ਆਹ ਦੁਨੀਆ ਦੇ ਪਦਾਰਥ, ਇਹ ਮਾਇਆ ਆ। ਹਾਂ, ਈਵਨ ਇੱਥੇ ਤੱਕ ਵੀ ਸਾਡਾ ਸਰੀਰ ਵੀ ਮਾਇਆ ਆ। ਤੇ ਮਹਾਰਾਜ ਕਹਿੰਦੇ ਜੋ ਮੰਗੈ ਤੋ ਮੰਗੈ ਬੀਆ। ਜਦੋਂ ਤੂੰ ਮੰਗਦਾ ਉਦੋਂ ਤੂੰ ਨਾ ਆਪਣੇ ਸਿਆਣਪ ਚਤੁਰਾਈਆਂ ਨਹੀਂ ਛੱਡੀਆਂ ਕਰਕੇ, ਤਿਆਗੀਆਂ ਨਹੀਂ ਕਰਕੇ ਅਰਦਾਸ ਕਰਦਾ ਨਾ ਨਾਲ ਹੀ ਰੱਖ ਕੇ, ਤਾਂ ਮਹਾਰਾਜ ਕਹਿੰਦੇ ਫਿਰ ਤੂੰ ਆਪ ਇਹਨਾਂ ਆਪਣੇ ਮਨ ਦੇ ਅਧੀਨ ਹੋ ਕੇ ਜਦੋਂ ਮਨਮੁਖ ਬਣ ਕੇ ਅਰਦਾਸ ਕਰਦਾ ਹੈ ਨਾ, ਤਾਂ ਫਿਰ ਤੂੰ ਬੀਆ ਭਾਵ ਤੂੰ ਕੁਦਰਤ, ਤੂੰ ਮਾਇਆ ਹੀ ਮੰਗਦਾ। ਤੇ ਮਹਾਰਾਜ ਕਹਿੰਦੇ ਕਹਿੰਦੇ ਜੋ ਮੰਗੈ ਤੋ ਮੰਗੈ ਬੀਆ, ਜਾਂ ਤੇ ਕੁਸ਼ਲ ਨਾ ਕਾਹੂ ਥੀਆ। ਕਹਿੰਦੇ ਉਹਦੇ ਤੋਂ ਕੁਸ਼ਲ ਮਤਲਬ ਸੁੱਖ ਸ਼ਾਂਤੀ, ਮੰਗਲ, ਸੁੱਖ ਸ਼ਾਂਤੀ।
ਆਖਣ ਲੱਗੇ, ਮੈਂ ਅੱਜ ਤੱਕ ਨਹੀਂ ਦੇਖਿਆ ਵੀ ਕਿਸੇ ਨੇ ਮਾਇਆ ਮੰਗ ਕੇ, ਮਾਇਆ ਬਹੁਤੀ ਇਕੱਠੀ ਕਰਕੇ ਸੁੱਖ ਪ੍ਰਾਪਤ ਕਰ ਲਿਆ ਹੋਵੇ। ਨਹੀਂ ਤਾਂ ਅਸੀਂ ਵੀ ਦੇਖਦੇ ਹਾਂ, ਜੰਗ ਕਾਹਦੇ ਵਾਸਤੇ ਲੱਗਣ ਡਈ ਆ? ਇਹ ਬਹੁਤੀ ਮਾਇਆ ਜਿਹਨਾਂ ਦੇ ਕੋਲ ਆ ਗਈ ਆ ਨਾ, ਇਹ ਉਹਨਾਂ ਦੇ ਦਿਮਾਗ ਦੀ ਖੁਰਾਫਾਤ ਆ। ਗਰੀਬ ਬੰਦੇ ਕਾਹਨੂੰ ਜੰਗ ਚਾਹੁੰਦੇ ਆ ਯਾਰ? ਗਰੀਬ ਬੰਦਾ ਨਹੀਂ ਜੰਗ ਚਾਹੁੰਦਾ, ਕਿਉਂਕਿ ਗਰੀਬ ਨੂੰ ਤਾਂ ਆਪਣੀ ਰੋਟੀ ਪਾਣੀ ਦਾ ਹੀ ਫਿਕਰ ਵਾ। ਉਹਦੇ ਕੋਲ ਤਾਂ ਪਦਾਰਥ ਹੈ ਹੀ ਨਹੀਂ ਜਿਹੜਾ ਉਹਨੂੰ ਫਿਕਰ ਹੋਵੇ ਵੀ ਮੇਰੇ ਪਦਾਰਥ ਨਾ ਖੁੱਸ ਜਾਣ, ਮੇਰੇ ਤੋਂ ਕੋਈ ਆ ਚੀਜ਼ ਖੋਹ ਕੇ ਨਾ ਲੈ ਜਾਵੇ। ਉਹ ਤਾਂ ਉਹ ਜਿਹਦੇ ਕੋਲ ਬਹੁਤਾਤ ਵਾ, ਉਹ ਹੀ ਬਚਾਉਣ ਵਾਸਤੇ ਹੀ ਆ ਜੰਗਾਂ ਯੁੱਧਾਂ ਦੇ ਵਿੱਚ ਪੈਂਦੇ ਆ ਨਾ। ਤੇ ਇਹਨਾਂ ਦਾ ਇਹਦਾ ਖਾਜਾ, ਜੰਗ ਯੁੱਧ ਦਾ ਖਾਜਾ ਜਿਹੜਾ ਆ ਨਾ, ਉਹ ਇਹਦੀ ਖੁਰਾਕ ਵਾ, ਉਹ ਗਰੀਬ ਤਬਕਾ ਬਣਦਾ ਆ। ਬਾਲਣ ਜਿਹੜਾ ਇਹਦੇ ਵਿੱਚ ਝੋਕਣਾ ਹੈ ਨਾ, ਬਾਲਣ ਬਾਲਣਾ ਇਸ ਜੰਗ ਦੀ ਭੱਠੀ ਵਿੱਚ, ਉਹ ਸਾਰੇ ਗਰੀਬ ਬਾਲਣ ਬਣ ਕੇ ਵਿੱਚ ਝੋਕਣੇ ਆ। ਤੇ ਜਿਹੜਾ ਉੱਪਰਲਾ ਇਹਦਾ ਨਿੱਘ ਮਾਨਣਾ, ਜਿਹਦੇ ਜਿਹੜਾ ਇਹਦੇ ਤੇ ਪਦਾਰਥ ਪਕਾਉਣਾ ਆ, ਜਿਨ੍ਹਾਂ ਨੇ ਇਹਦੇ ਵਿੱਚੋਂ ਲਾਹਾ ਲੈਣਾ ਆ, ਉਹ ਸਾਰੇ ਉਹੀ ਆ ਜਿਹੜੇ ਆ ਵੱਡ ਵੱਡੀਆਂ ਕੋਠੀਆਂ ਪਾ ਕੇ ਤੇ ਉੱਚੇ ਉੱਚੇ ਮਰਾਤਬਿਆਂ ਦੇ ਉੱਤੇ ਬੈਠੇ ਹੋਏ ਆ, ਹਾਕਮ ਬਣ ਕੇ ਬੈਠੇ ਹੋ ਜਿਹੜੇ, ਫਾਇਦਾ ਉਹਨਾਂ ਨੂੰ ਹੋਣਾ। ਤੇ ਮਹਾਰਾਜ ਆਖਣ ਲੱਗੇ, ਕਹਿੰਦੇ ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸ਼ਲ ਨਾ ਕਾਹੂ ਥੀਆ। ਤੇ ਮਹਾਰਾਜ ਫਿਰ ਕਰਨਾ ਕੀ ਚਾਹੀਦਾ? ਆਖਣ ਲੱਗੇ, ਮੰਗਣ ਮੰਗਣ ਮਾਂਗ ਤਾਂ ਏਕੈ ਮੰਗ। ਜੇ ਤੂੰ ਮੰਗਣਾ ਹੀ ਆ ਨਾ, ਅਰਦਾਸ ਕਰਨੀ ਆ, ਤਾਂ ਉਸ ਵਾਹਿਗੁਰੂ ਨੂੰ ਮੰਗ। ਜਾਂ ਤੇ ਨਾਨਕ ਜਾਂ ਤੇ ਪਰੈ ਪਰਾਗ। ਕਹਿੰਦੇ ਪਰ ਨਾਮ ਮੰਗ ਲੈ ਜਿਹਦੇ ਸਦਕਾ ਤੂੰ ਇਸ ਭਵ ਸਾਗਰ ਤੋਂ ਪਾਰ ਹੋ ਜਾਏ। ਤੇ ਜੇ ਇੱਕ ਨੂੰ ਮੰਗੀਏ, ਪ੍ਰਮਾਤਮਾ ਨੂੰ ਮੰਗ ਲਈਏ। ਹੁਣ ਦੇਖੋ, ਬਾਪੂ ਜੀ ਆ, ਪਿਤਾ ਜੀ ਆ, ਪਾਪਾ ਜੀ ਆ, ਜੇ ਉਹਨਾਂ ਕੋਲੋਂ ਕਦੇ ਕਹਿ ਦਈਏ ਇੱਕ ਐਫ ਡੀ ਦੇ ਦਿਓ, ਕਦੇ ਦੂਜੀ ਵਾਰੀ ਕਹਿ ਦੇ ਮੈਨੂੰ ਉਹ ਪੈਲੀ ਇੱਕ ਕਿੱਲਾ ਉਹ ਪੈਲੀ ਦੇ ਦਿਓ, ਮੈਨੂੰ ਉਹ ਬਾਹਰਲਾ ਘਰ ਦੇ ਦਿਓ, ਮੈਨੂੰ ਉਹ ਫਲਾਨੀ ਚੀਜ਼ ਦੇ ਦਿਓ, ਇੱਕ ਇੱਕ ਕਰਕੇ ਚੀਜ਼ ਮੰਗੀਏ ਤਾਂ ਇੱਕ ਇੱਕ ਹੀ ਮਿਲਣੀ ਆ। ਤਾਂ ਜੇ ਬਾਪੂ ਨੂੰ ਹੀ ਮੰਗ ਲਈਏ ਵੀ ਬਾਪੂ ਜੀ ਤੁਸੀਂ ਆ ਜਾਓ, ਤਾਂ ਫਿਰ ਜੋ ਜਿਹੜਾ ਬਾਪੂ ਦੇ ਕੋਲ ਪਦਾਰਥ ਆ, ਜਿੰਨਾ ਕੁਝ ਹੈਗਾ, ਬਾਪੂ ਦੀ ਸੰਪਤੀ ਆ, ਉਹ ਕਿਤੇ ਪਿੱਛੇ ਰਹਿ ਜਾਣੀ ਆ? ਉਹ ਵੀ ਤਾਂ ਨਾਲ ਹੀ ਆ ਜਾਣੀ ਨਾ। ਸੋ ਮੰਗਣ ਮੰਗ ਤਾਂ ਏਕੈ ਮੰਗ, ਨਾਨਕ ਜਾਂ ਤੈ ਪਰੇ ਪਰਾਗ। ਇਹ ਨਾਨਕ, ਹੇ ਭਾਈ, ਉਹ ਇੱਕ ਨੂੰ ਮੰਗ, ਉਸ ਵਾਹਿਗੁਰੂ ਦੇ ਨਾਮ ਨੂੰ, ਉਹਦੀ ਸਿਫਤ ਸਲਾਹ ਨੂੰ ਮੰਗ, ਜਿਹਦੇ ਕਰਕੇ ਤੂੰ ਆ ਸਾਰੇ ਝੰਜਟਾਂ ਤੋਂ ਹੀ ਪਾਰ ਹੋ ਜਾਏਗਾ। ਸੋ ਇਸ ਕਰਕੇ ਜਦੋਂ ਅਰਦਾਸ ਕਰਨੀ, ਅਰਦਾਸ ਕਰਨੀ ਮਾੜੀ ਨਹੀਂ, ਪਰ ਆਪਣੀਆਂ ਸਿਆਣਪਾਂ ਦੇ ਅਧੀਨ ਹੋ ਕੇ ਨਹੀਂ ਅਰਦਾਸ ਕਰਨੀ, ਉਹ ਨਾ ਪੂਰੀ ਹੋਣੀ ਆ। ਤੇ ਉਹਦੇ ਵਿੱਚੋਂ ਅਸੀਂ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜਦੋਂ ਅਸੀਂ ਕਿਸੇ ਹੋਰ ਦਾ ਬੁਰਾ ਤੱਕਦੇ ਆ ਨਾ ਮਨ ਵਿੱਚ, ਤਦੇ ਅਸੀਂ ਦੁਖੀ ਹੁੰਨੇ ਆ। ਮਹਾਰਾਜ ਕਹਿੰਦੇ ਕਿਸੇ ਹੋਰ ਦਾ ਬੁਰਾ ਨਾ ਆਪਣੇ ਮਨ ਵਿੱਚ ਮਨ ਵਿੱਚ ਟਿਕਾ, ਕਿਸੇ ਦਾ ਬੁਰਾ ਨਾ ਸੋਚ, ਤੇ ਤੁਮ ਕੋ, ਕਹਿੰਦੇ ਮੈਂ ਗਾਰੰਟੀ ਲੈਣਾ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਹੇ ਮੇਰੇ ਮਿੱਤਰ, ਹੇ ਮੇਰੇ ਭਰਾ, ਤੂੰ ਕਦੇ ਦੁਖੀ ਨਹੀਂ ਹੋ ਸਕਦਾ ਜੇ ਤੂੰ ਦੂਜੇ ਦਾ ਆਪਣੇ ਮਨ ਵਿੱਚ ਕਿਸੇ ਨੂੰ ਦੁੱਖ ਦੇਣ ਦਾ ਜਿਹੜਾ ਚੂਰਮਾ ਨਾ ਪਕਾਵੇਂ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਉਹ ਮਹਾਰਾਜ ਗਰੰਟੀ ਲੈਂਦੇ ਇਸ ਗੱਲ ਦੀ, ਪਰ ਅਸੀਂ ਤਾਂ ਨਸ ਨਸ ਭਰੀ ਹੋਈ ਆ ਵੀ ਦੂਜੇ ਨੂੰ, ਸਾਡਾ ਦੁੱਖ ਹੀ ਇਹ ਆ ਵੀ ਦੂਜਾ ਕਿਉਂ ਸੁਖੀ ਆ। ਵਾਹਿਗੁਰੂ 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 ਵਾਹਿ ਅਸੀਂ ਦੁਖੀ ਇਸ ਗੱਲੋਂ ਹੀ ਆ ਵੀ ਦੂਜਾ ਕਿਉਂ ਸੁਖੀ ਆ। ਅਸੀਂ ਆਪਣੇ ਦੁੱਖ ਤੋਂ ਥੋੜ੍ਹਾ ਦੁਖੀ ਆ, ਦੂਜਾ ਕਿਉਂ ਸੁਖੀ ਆ, ਦੂਆ ਕਿਉਂ ਹੱਸਦਾ ਆ, ਉਹਨਾਂ ਦੇ ਘਰ ਦੇ ਵਿੱਚ ਖੇੜਾ ਕਿਉਂ ਆ, ਉਹਨਾਂ ਦੇ ਕਲੇਸ਼ ਕਿਉਂ ਨਹੀਂ ਆ, ਅਸੀਂ ਤਾਂ ਇਸ ਗੱਲ ਤੋਂ ਦੁਖੀ ਹਾਂ ਤੇ ਉਹੀ ਦੁੱਖ ਸਾਡੇ ਘਰ ਦੇ ਵਿੱਚ, ਜਿੰਨਾ ਅਸੀਂ ਆਪਣੇ ਮਨ ਨੂੰ ਉਹਨਾਂ ਦੇ ਦੁੱਖ ਸੁੱਖ ਨੂੰ ਦੇਖ ਕੇ ਕੁਰਝੀ ਜਾਂਦੇ ਹਾਂ, ਓਨਾ ਹੀ ਸਾਡਾ ਮਨ ਜੰਜਾਲ ਵਿੱਚ, ਮੈਲ ਵਿੱਚ, ਮੋਹ ਹੰਕਾਰ ਵਿੱਚ, ਮੋਹ ਵਿੱਚ, ਨਿੰਦਿਆ ਵਿੱਚ ਫਸੀ ਜਾਂਦਾ। ਉਹ ਜਿੰਨਾ ਨਿੰਦਿਆ 'ਚ ਫਸੀ ਜਾਂਦਾ, ਦੂਸਰੇ ਵਾਸਤੇ ਸਾੜਾ ਕਰਦਾ, ਓਨਾ ਹੀ ਆਪਣੇ ਘਰ ਦੇ ਵਿੱਚ ਅੱਗ ਲੱਗੀ ਜਾਂਦੀ ਆ, ਓਨਾ ਹੀ ਘਰ ਦੇ ਵਿੱਚ ਜ਼ਿਆਦਾ ਫਸਾਦ ਖੜ੍ਹਾ ਹੋਈ ਜਾਂਦਾ, ਓਨਾ ਹੀ ਸਾਨੂੰ ਹੋਰ ਅਸੀਂ ਉਹ ਆਪਣੇ ਕਲਾਵੇ ਵਿੱਚ ਲਈ ਜਾਂਦਾ ਜਿਹੜਾ ਦੁਰਦਸ਼ਾ ਆ ਸਾਡੀ। ਤਾਂ ਕਰ ਤਾਂ ਕਰਕੇ ਮਹਾਰਾਜ ਕਹਿੰਦੇ ਕਹਿੰਦੇ ਭਾਈ ਜੀਅ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਪਰ ਨਾਲ ਕਹਿ ਤਾ ਛਾਡ ਸਿਆਣਪ ਸਗਲ ਮਨ ਤਨ ਅਰਪ ਧਰ। ਗਾਂਹ ਇਸ ਅਰਦਾਸ ਬਾਰੇ ਹੋਰ ਵੀ ਵਿਚਾਰ ਕਰਾਂਗੇ ਵੀ ਗੁਰਮੁਖ ਪਿਆਰਿਆਂ ਨੇ ਜਿਹੜੀਆਂ ਅਰਦਾਸਾਂ ਕਰਕੇ ਕੁਝ ਮੰਗਿਆ ਨਾ, ਉਹਨਾਂ ਦੇ ਮੰਗਣ ਵਿੱਚ ਤੇ ਸਾਡੇ ਮੰਗਣ ਵਿੱਚ ਕੀ ਫਰਕ ਵਾ, ਕਿੱਥੋਂ ਜਾ ਕੇ ਫਰਕ ਪੈ ਜਾਂਦਾ ਹੈ। ਮੰਗਿਆ ਉਹਨਾਂ ਨੇ ਵੀ ਆ, ਪੈਂਤੀ ਮਹਾਂਪੁਰਖ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਸਾਰਿਆਂ ਨੇ ਮੰਗਿਆ, ਪਰ ਉਹਨਾਂ ਦੇ ਮੰਗਣ ਵਿੱਚ ਤਾਂ ਸਾਡੇ ਮੰਗਣ ਵਿੱਚ ਫਰਕ ਕਿੱਥੋਂ ਜਾ ਕੇ ਪੈ ਜਾਂਦਾ, ਜਿਹੜਾ ਵੀ ਅਸੀਂ ਹੋਰ ਬਿਰਤੀ ਦੇ ਹੋ ਜਾਂਦੇ ਤਾਂ ਉਹ ਹੋਰ ਬਿਰਤੀ ਦੇ ਰਹਿ ਜਾਂਦੇ ਆ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।